ਕੀ ਨਾਮ ਆ ਆਪਣਾ?
ਗੁਰਮੀਤ ਕੌਰ।
ਕੀ ਨਾਮ ਜੀ?
ਗੁਰਮੀਤ ਕੌਰ।
ਇਹੀ ਪਿੰਡ?
ਹਾਂਜੀ, ਹਾਂਜੀ।
ਤੁਹਾਡਾ ਚੈੱਕਅਪ ਹੋਇਆ, ਕਿਸ ਤਰ੍ਹਾਂ ਦਾ ਚੈੱਕਅਪ ਹੋਇਆ?
ਅੱਖਾਂ ਦਾ ਕਰਾਇਆ ਪੁੱਤ।
ਅੱਖਾਂ ਦਾ?
ਹਾਂ।
ਕੀ ਪ੍ਰੋਬਲਮ, ਦਿੱਕਤ ਆ ਰਹੀ ਸੀ?
ਪ੍ਰੋਬਲਮ ਇਹ ਆ ਵੀ ਮੇਰੇ ਨਾ ਇੱਧਰ ਲੈਂਸ ਪਿਆ, ਇੱਧਰ ਪੁਰਾਣਾ ਹੋ ਗਿਆ ਤੇ ਪਵਾ ਲਓ।
ਨਹੀਂ, ਤੁਹਾਡਾ ਜਿਹੜਾ ਚੈੱਕਅਪ ਆ ਆਧੁਨਿਕ ਮਸ਼ੀਨਾਂ ਨਾਲ ਕੀਤਾ ਗਿਆ ਜਾਂ ਮੈਨੂਅਲ ਹੱਥ ਨਾਲ ਦਾ ਵੈਸੇ ਕੀਤਾ?
ਹਾਂ, ਸਹੀ ਕੀਤਾ। ਨਹੀਂ, ਮਸ਼ੀਨਾਂ, ਮਸ਼ੀਨਾਂ ਨਾਲ।
ਕੀ ਕਹਿਣਾ ਡਾਕਟਰ ਦਾ?
ਉਹ ਕਹਿੰਦੇ ਵੀ ਇੱਧਰ ਲੈਂਸ ਪਵਾ ਲਓ।
ਲੈਂਸ ਪਵਾ ਲਓ?
ਹਾਂਜੀ, ਹਾਂਜੀ।
ਤੇ ਆਪਰੇਸ਼ਨ ਦਾ ਕੀ ਕਹਿੰਦੇ?
ਆਪਰੇਸ਼ਨ ਨੂੰ ਕਹਿੰਦੇ ਕਰਾ ਲਓ, ਮੈਂ ਹੀ ਕਿਹਾ ਵੀ ਮੇਰਾ ਹਜੇ ਟਾਈਮ ਨਹੀਂ ਹੈਗਾ। ਉਹ ਤਾਂ ਕਹਿੰਦੇ ਵੀ ਅਸੀਂ ਡੇਟ ਪਾ ਦਿੰਦੇ ਹਾਂ, 8 ਤਰੀਕ ਨੂੰ ਹੋਣਾ ਹੈ।
ਜੀ।
ਹਾਂ, ਇਸ ਕਰਕੇ ਫਿਰ ਮੈਂ ਹਾਂਜੀ, ਆਹ ਦਵਾ ਦਿੱਤੀ।
ਕੋਈ ਦਵਾਈ ਵਗੈਰਾ ਵੀ ਦਿੱਤੀ ਤੁਹਾਨੂੰ? ਤੋ ਭਾਈ, ਆਪਣਾ ਕੀ ਨਾਮ ਆ?
ਜਗਮੋਹਨ ਸਿੰਘ।
ਹਾਂਜੀ?
ਜਗਮੋਹਨ ਸਿੰਘ।
ਤੁਸੀਂ ਕੈਂਪ ਵਿੱਚ ਆਏ, ਤੁਹਾਡਾ ਕੀ ਕੀ ਟ੍ਰੀਟਮੈਂਟ ਹੋਇਆ? ਕੀ ਕਹਿੰਦਾ, ਕੀ ਕਹਿਣਾ ਡਾਕਟਰਾਂ ਦਾ?
ਡਾਕਟਰ ਨੇ ਕਿਹਾ ਚੈੱਕਅਪ ਕੀਤੀ ਆ ਤੇ ਅੱਖ ਦਾ ਆਪਰੇਸ਼ਨ ਕਰਾਉਣਾ ਅੱਖਾਂ ਦਾ।
ਕੀ ਪ੍ਰੋਬਲਮ ਆਈ ਤੁਹਾਨੂੰ?
ਮੋਤੀਆ ਉਤਰਿਆ।
ਤੁਹਾਨੂੰ ਕਿੱਦਾਂ ਕੈਂਪ ਵਿੱਚ ਸਹੀ ਤਰੀਕੇ ਨਾਲ ਚੈੱਕਅਪ ਕੀਤਾ ਗਿਆ?
ਹਾਂਜੀ, ਸਹੀ ਤਰੀਕੇ ਨਾਲ ਕੀਤਾ ਗਿਆ।
ਤੁਹਾਡੀ ਗੱਲਬਾਤ ਸੁਣੀ ਪੂਰੇ ਧਿਆਨ ਨਾਲ ਡਾਕਟਰਾਂ ਨੇ?
ਪੂਰੇ ਧਿਆਨ ਨਾਲ ਗੱਲ ਸੁਣੀ। ਉਹਨਾਂ ਨੇ ਕਿਹਾ ਵੀ ਸ਼ਨੀਵਾਰ ਨੂੰ ਤੁਹਾਡਾ ਆਪਰੇਸ਼ਨ ਹੋਣਾ, 8:30 ਵਜੇ ਤੁਸੀਂ ਇੱਥੇ ਪਹੁੰਚ ਜਾਓ ਗੁਰਦੁਆਰੇ।
ਕੋਈ ਤੁਹਾਡੀ ਉਹਨਾਂ ਨੇ ਮਸ਼ੀਨਾਂ ਨਾਲ ਚੈੱਕ ਕੀਤੀ ਅੱਖਾਂ ਜਾਂ?
ਮਸ਼ੀਨ ਨਾਲ।
ਦਵਾਈ ਵਗੈਰਾ ਵੀ ਦਿੱਤੀ ਤੁਹਾਨੂੰ ਕੋਈ?
ਦਵਾਈ ਨਹੀਂ ਦਿੱਤੀ ਕੋਈ।
ਕਿੱਥੇ ਸਰ, ਕਿੱਥੇ ਕਹਿ ਰਹੇ ਆਪਰੇਸ਼ਨ ਕਰਾਉਣ ਨੂੰ?
ਆਦਮਪੁਰ ਨੂੰ ਕਿਹਾ ਜੀ।
ਕਦੋਂ?
ਸ਼ਨੀਵਾਰ ਨੂੰ 8 ਵਜੇ।
ਕੋਈ ਤੁਹਾਨੂੰ ਸਲਿੱਪ ਵਗੈਰਾ ਦਿੱਤੀ ਇਹਨਾਂ ਨੇ?
ਉਹਨੇ ਦਿੱਤੀ ਸਲਿੱਪ।
ਅੱਛਾ, ਤੇ ਆਪਰੇਸ਼ਨ ਕੀ ਕਹਿੰਦੇ, ਕੀ ਪ੍ਰੋਸੀਜਰ ਹੈਗਾ ਆਪਰੇਸ਼ਨ ਦਾ?
ਪ੍ਰੋਸੀਜਰ ਇਹ ਹੈ ਵੀ ਕਹਿੰਦੇ ਅੱਖ ਵਿੱਚ ਮੋਤੀਆ ਹੈ, ਉਹਦਾ ਆਪਰੇਸ਼ਨ ਕੀਤਾ ਜਾਊਗਾ।
ਅੱਛਾ, ਕੋਈ ਖਰਚਾ ਤਾਂ ਨਹੀਂ ਆਊਗਾ ਕਹਿੰਦੇ?
ਖਰਚਾ ਕਹਿੰਦੇ ਕੋਈ ਨਹੀਂ, ਰਾਤ ਉੱਥੇ ਰਹਿਣਾ ਪਊਗਾ ਤੇ ਫਿਰ ਐਤਵਾਰ ਨੂੰ ਤੁਹਾਨੂੰ ਛੱਡਿਆ ਜਾਊਗਾ।
ਗੱਲਬਾਤ ਕਰ ਲਈ ਧੰਨਵਾਦ। ਹਾਂ ਸਰ, ਗੁਰਦੁਆਰਾ ਸਿੰਘ ਸਭਾ ਵਿਖੇ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਹੈਗਾ, ਕਿਸ ਤਰ੍ਹਾਂ ਦਾ ਕੈਂਪ ਹੈਗਾ?
ਇਹ free medical camp, eyes camp ਆ। ਇਹਦੇ ਵਿੱਚ ਸਾਰਾ ਕੁਝ ਮੁਫਤ ਆ।
ਜੀ।
ਔਰ ਜਿਨ੍ਹਾਂ ਦੇ ਪੇਸ਼ੈਂਟਸ ਨੂੰ ਦਵਾਈ ਇੱਥੇ ਦਿੱਤੀ ਜਾਏਗੀ, ਇੱਕ ਹਫ਼ਤੇ ਬਾਅਦ ਇਹਨਾਂ ਨੂੰ ਆਦਮਪੁਰ ਆਈ ਹਸਪੀਟਲ ਆ, ਉੱਥੇ ਇਹਨਾਂ ਨੂੰ ਆਪਰੇਟ ਵਗੈਰਾ ਦਿੱਤਾ ਜਾਊਗਾ। ਈਵਨ ਇਹ ਬਹੁਤ ਵੱਡਾ ਉਪਰਾਲਾ ਸਾਡੇ ਪਿੰਡ ਤੋਂ ਸਾਡੇ ਵੱਡੇ ਵੀਰ ਤਾਰੀ ਔਲਖ ਤੇ ਉਹਨਾਂ ਦਾ ਦੋਸਤ ਆਦਮਪੁਰ ਤੋਂ ਮਨਿਆਸ ਸਾਹਿਬ, ਜਤਿੰਦਰ ਮਨਿਆਸ, ਉਹਨੇ ਕੀਤਾ। ਉਹਨੇ ਮੈਨੂੰ ਕੰਟੈਕਟ ਕੀਤਾ ਸੀ ਤੇ ਅਸੀਂ ਇਹ ਸਾਰਾ ਅਰੇਂਜਮੈਂਟ ਕੀਤਾ ਤੇ ਤੁਹਾਡੇ ਸਾਹਮਣੇ 6-7 ਡਾਕਟਰ ਟੀਮ ਆਈ ਆ, ਉਹ ਆਪਣਾ ਕੰਮ ਅੰਦਰ ਕਰ ਰਹੇ ਆ।
ਸਰ,
ਇਹਦੇ ਵਿੱਚ ਆਲੇ ਦੁਆਲੇ ਦੇ ਕੋਈ ਪਿੰਡਾਂ ਚੋਂ ਵੀ ਲੋਕ, ਬੱਚੇ ਆਉਣ, ਬੰਦੇ ਆਉਣਗੇ, ਲੇਡੀਜ਼ ਵਗੈਰਾ ਸਾਰੇ ਆ ਰਹੇ ਆ ਤੇ ਇਹ 2 ਕੁ ਵਜੇ ਤੱਕ ਚੱਲੇਗਾ। ਉਸ ਤੋਂ ਬਾਅਦ ਇੱਕ ਹਫ਼ਤੇ ਬਾਅਦ ਆਦਮਪੁਰ ਆਈ ਹਸਪੀਟਲ ਆ, ਉੱਥੇ ਫ੍ਰੀ ਆਪਰੇਟ, ਸਾਰਾ ਕੁਝ ਫ੍ਰੀ ਹੋਵੇਗਾ।
ਸਰਪੰਚ ਸਾਹਿਬ, ਜਿਵੇਂ ਚੈੱਕਅਪ ਤੋਂ ਬਾਅਦ ਆਪਰੇਸ਼ਨ ਇੱਕ ਵੱਡਾ ਉਪਰਾਲਾ ਹੈਗਾ ਵਾ, ਆਪਰੇਸ਼ਨ ਕਰਵਾਏ ਜਾ ਰਹੇ ਹੈਗੇ, ਸਪਾਂਸਰ ਹੈਗੇ ਮੁਖਤਿਆਰ ਸਿੰਘ ਔਲਖ ਜੀ, ਜਿਵੇਂ ਤੁਸੀਂ ਦੱਸਿਆ ਹੀ ਹੈਗਾ ਵਾ। ਲੇਕਿਨ ਕੁਝ ਮਰੀਜ਼ਾਂ ਦਾ ਕਹਿਣਾ ਸੀ ਕਿ ਜੀ, ਜਿਵੇਂ ਚੈੱਕਅਪ ਫ੍ਰੀ ਕੀਤਾ ਗਿਆ, ਸਾਨੂੰ ਦਵਾਈਆਂ ਫ੍ਰੀ ਦਿੱਤੀਆਂ ਗਈਆਂ, ਲੇਕਿਨ ਕਈ ਲੋਕ ਜਿਹੜੇ ਮਰੀਜ਼ ਉਹਨਾਂ ਨੂੰ ਐਨਕਾਂ ਦੀ ਜ਼ਰੂਰਤ ਵੀ ਸੀ, ਉਹ ਨਿਰਾਸ਼।
ਨਹੀਂ, ਇਹ ਗੱਲ ਅਸੀਂ ਪਹਿਲਾਂ ਕਲੀਅਰ ਕਰਤੀ ਸੀ, ਐਨਕਾਂ ਨਹੀਂ ਮਿਲਣੀਆਂ, ਬਾਕੀ ਸਾਰਾ ਕੁਝ ਹੋਊ।
ਜੀ।
ਐਨਕਾਂ ਨੂੰ ਆਪਣੇ ਲੈਣੀ ਪੈਣਗੀਆਂ, ਬਾਕੀ ਜੋ ਮੈਡੀਸਨ ਉਹ ਵੀ ਫ੍ਰੀ ਹੋਊਗੀ, ਆਪਰੇਟ ਹਸਪੀਟਲ 'ਚ ਈਵਨ ਲੈਂਸ ਵੀ ਪਾਉਣਗੇ, ਲੈਂਸ ਦੀ ਜ਼ਰੂਰਤ ਹੋਈ ਉਹ ਵੀ ਫ੍ਰੀ ਹੋਣਗੇ।
ਜਿਹੜੇ ਮਰੀਜ਼ਾਂ ਦਾ ਆਪਰੇਟ ਹੋਣਾ ਉਹ ਇੱਥੋਂ ਲਿਆਇਆ ਜਾਊ ਜਾਂ ਖੁਦ ਹਸਪੀਟਲ ਪਹੁੰਚਣਗੇ? ਕੋਈ ਜਾਣਕਾਰੀ ਜੀ।
ਲਓ, ਇੱਥੋਂ ਲੈ ਕੇ ਜਾਣਗੇ ਜੀ, ਇੱਥੋਂ ਲਿਜਾਇਆ ਜਾਊ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਕੈਂਪ ਹੈ?
ਸਵੇਰ ਨੂੰ 8 ਵਜੇ ਇੱਥੋਂ ਲੈ ਕੇ ਜਾਣੇ ਆ, ਫਿਰ ਉੱਥੇ ਉਹ ਡਿਪੈਂਡ ਕਰਦਾ ਆਪਰੇਸ਼ਨ ਕਿੱਦਾਂ ਦਾ, ਉੱਥੇ ਇੱਕ ਦੋ ਦਿਨ ਲੱਗ ਵੀ ਸਕਦੇ, ਸ਼ਾਮ ਨੂੰ ਵੀ ਆ ਸਕਦੇ।
ਸੋ ਕੀ ਅਪੀਲ ਹੈ ਕਿ ਕਿਸ ਤਰ੍ਹਾਂ ਲਾਭ ਲੈ ਸਕਦੇ ਹੈਗੇ ਇਲਾਕੇ ਦੇ ਲੋਕ ਇਸ ਕੈਂਪ ਦਾ?
ਅੱਜ ਜਿੰਨੇ ਵੀ ਆ ਰਹੇ, ਉਸ ਤੋਂ ਬਾਅਦ ਜਿਨ੍ਹਾਂ ਨੂੰ ਇੱਕ ਗਾਈਡ ਕਰ ਦੇਣਾ ਕਿ ਤੁਸੀਂ ਆਪਰੇਟ ਲਈ ਜਾਂ ਜੋ ਵੀ ਉਹ ਅੱਗੇ ਉਹਨਾਂ ਦਾ ਹੋਊਗਾ ਡਾਕਟਰ ਸਾਹਿਬ ਨੇ, ਕਿ ਤੁਸੀਂ ਆ 8 ਵਜੇ ਅਗਲੇ ਹਫ਼ਤੇ 'ਤੇ ਆ ਜਾਓ, ਇੱਥੋਂ ਲਿਜਾ ਕੇ ਉਹਨਾਂ ਦਾ ਕੀਤਾ ਜਾਊਗਾ।
ਸਰਪੰਚ ਸਾਹਿਬ, ਕੈਂਪ ਅੱਜ ਦਾ ਦਿਨ ਜਾਂ ਦੁਬਾਰਾ ਵੀ ਲੱਗਣਾ ਹੈ ਜਾਂ ਲੱਗਦੇ ਰਹਿਣਗੇ?
ਅਗਾਂਹ ਰੈਗੂਲਰ ਲਾਇਆ ਕਰਾਂਗੇ ਜੀ।
ਮਤਲਬ ਇਸ ਤੋਂ ਬਾਅਦ ਸਿੱਧੇ ਆਪਰੇਸ਼ਨ ਹੀ ਹੋਣਗੇ?
ਇਸ ਕੈਂਪ ਤੋਂ ਬਾਅਦ ਆਪਰੇਸ਼ਨ ਹੋਣਗੇ, ਫਿਰ 2-3 ਮਹੀਨੇ ਬਾਅਦ ਫੇਰ ਆਉਣਾ।
ਅਗਰ ਤੁਹਾਨੂੰ ਕਿਸੇ ਨੇ ਇਸ ਕੈਂਪ ਸੰਬੰਧੀ ਹੋਰ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਕਿਸ ਨੰਬਰ 'ਤੇ ਸੰਪਰਕ ਕਰ ਸਕਦਾ?
ਮੇਰੇ ਆਪਣੇ ਨੰਬਰ 'ਤੇ ਜੀ 8146101932। ਜਿਸ ਨੇ ਵੀ ਕੋਈ ਵੀ ਇਨਕੁਆਰੀ ਕਰਨੀ, ਕੋਈ ਵੀ ਗੱਲਬਾਤ ਕਰਨੀ ਹੈ, ਮੇਰੇ ਨਾਲ ਕਰੋ ਜਦੋਂ ਮਰਜ਼ੀ।
ਧੰਨਵਾਦ।